ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਲਓ ਜੀ ਗਾਇਸ, ਡੇਲੀ ਰੂਟੀਨ ਦੀ ਹੋ ਚੁੱਕੀ ਹੈ ਸ਼ੁਰੂਆਤ ਬਾਹਰ ਦੇ ਵਿਊ ਤੋਂ। Good morning guys everyone. So ਲਓ ਜੀ ਗਾਇਸ, ਬਾਹਰ ਨਾ ਇੰਨੀ ਠੰਡ ਹੀ, ਮੇਰੀ ਤੇ ਜੰਮ ਗਈ ਕੁਲਫੀ ਤੇ ਮੈਂ ਚੱਲੀ ਅੰਦਰ। ਭਰਾਵਾ, ਮੈਨੂੰ ਤੇ ਇੰਨੀ ਠੰਡ ਲੱਗਣ ਡਈ ਸੀ। ਸੋ ਲਓ ਜੀ ਗਾਇਸ, ਇੱਥੇ ਨਾ ਮੈਂ ਸਾਰਾ ਕਲੀਨ ਕਰ ਦਿੱਤਾ ਆ, ਸਾਰਾ tidy up, clean and neat. ਤੇ ਮੈਂ ਕਿਹਾ ਚਲ ਤੁਹਾਨੂੰ ਵੀ ਦਿਖਾ ਦਿੰਦੀ ਹਾਂ, ਮੈਂ ਸਾਰਾ ਕਲੀਨ ਕਰ ਦਿੱਤਾ। ਤੇ ਹੁਣ ਚੱਲਦੀ ਹਾਂ ਮੈਂ ਕਿਚਨ ਤੇ। ਸੋ ਲਓ ਜੀ ਗਾਇਸ, ਕਿਚਨ ਤੇ ਆ ਕੇ ਨਾ ਮੈਂ ਯੰਮੀ ਯੰਮੀ ਪੌਪਕਰਨ ਬਣਾਏ। ਐਕਚੁਅਲੀ ਪੌਪਕਰਨ ਨਹੀਂ, ਉਹ ਜਿਹੜੇ ਹੁੰਦੇ ਨੇ ਮਖਾਣੇ, ਸੋ ਮਖਾਣੇ ਗੁੜ ਪਾ ਕੇ ਤਿਲ ਵਾਲੇ। ਸੋ ਆਹ ਹੈਗੇ ਆ ਮਖਾਣੇ, ਸੋ ਜਿਹਨੂੰ ਅਸੀਂ ਮਖਾਣੇ ਕਹਿੰਦੇ ਆ ਨਾ, ਤੇ ਉਹ ਹੈਗੇ ਆ। ਤੇ ਇਹਦੇ ਵਿੱਚ ਨਾ ਮੈਂ ਐਡ ਕੀਤਾ ਆ ਗੁੜ ਤੇ ਇੱਕ ਚਮਚ ਘਿਓ ਦਾ ਤੇ ਤਿਲ, ਤੇ ਹੁਣ ਇਹਨੂੰ ਵਿੱਚ ਕਰ ਦਿੰਦੀ ਆ ਐਡ ਤੇ ਇਹਨੂੰ ਕਰ ਦਿੰਦੀ ਆ ਮਿਕਸ। ਸੋ ਇਹਨੂੰ ਫੋਕਸ ਸੀਡ ਜਿਹੜੇ ਹੁੰਦੇ ਆ ਨਾ, ਉਹ ਵਾਲੇ, ਸੋ ਫੋਕਸ ਸੀਡ ਬਣਾਏ ਆ, ਬਹੁਤ ਹੀ ਹੈਲਥੀ। ਗੋਡੇ ਗਾਡੇ ਜਿਹੜੇ ਦੁਖਦੇ ਆ ਨਾ, ਠੰਡ ਵਾਸਤੇ ਤੇ ਬਹੁਤ ਹੀ ਚਾਹੀਦਾ ਨਾ, ਮੇਰੇ ਲੱਤਾਂ ਬਾਹਾਂ ਲੱਕ ਦੁਖਦਾ। ਸੋ ਇੱਕ ਪੈਕਟ ਹੋਰ ਹੈਗਾ ਆ ਤੇ ਮੈਂ ਕਿਹਾ ਚਲ ਇਹ ਵੀ ਬਣਾ ਲੈਂਦੀ ਆ, ਫਿਰ ਮੈਂ ਕਿਹਾ ਰਹਿਣ ਦਿੰਦੀ, ਇਹਨੂੰ ਬਾਅਦ ਵਿੱਚ ਬਣਾਉਂਗੀ। ਸੋ ਗਾਇਸ, ਫਾਈਨਲੀ ਬੱਚੇ ਵੀ ਉੱਠ ਗਏ ਤੇ ਇਹਨਾਂ ਨੂੰ ਨਾ ਮੈਂ ਬ੍ਰੇਕਫਾਸਟ ਦੇਣ ਦੀ ਆ, ਇਹਨਾਂ ਨੂੰ ਸੀਰੀਅਲ ਦੇਣ ਦੀ ਆ ਪਾਪੜੀਆਂ ਦਾ। So here you go boy. Hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ, ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ ਐਂਡ ਮੈਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਲਓ ਜੀ guys, daily routine daily vlog ਵਿੱਚ ਐਂਡ ਤਾਰਾ ਸਿੰਘ ਵਲੋਗ ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ ਹੈ। ਸੋ ਲੈ ਕੇ ਆਇਆ ਨਵਾਂ ਵਲੋਗ ਤੁਹਾਡੇ ਲਈ ਤੇ ਸਾਰੇ ਜਣੇ please like, share and subscribe ਕਰਿਓ ਮੇਰੇ ਚੈਨਲ ਨੂੰ। ਸੋ ਗਾਇਸ, ਘਰ ਦਾ ਸਮਾਨ ਮੁੱਕਿਆ ਤੇ ਚੱਲਦੇ ਆ ਸ਼ਾਪਿੰਗ। ਸੋ ਗਾਇਸ, ਫਾਈਨਲੀ ਪਹੁੰਚ ਚੁੱਕੀ ਹਾਂ ਸ਼ਾਪਿੰਗ ਵਾਲੀ ਜਗ੍ਹਾ। ਇੱਥੇ ਲਿਆ ਮੈਂ ਬ੍ਰੈਡ, ਬਨਾਨਾ ਤੇ ਹੁਣ ਲੱਭਦੀ ਪਈ ਸੀ ਸ਼ੂਗਰ। ਐਂਡ ਇੱਥੇ ਨਾ ਬੜੇ ਪਿਆਰੇ ਪਿਆਰੇ ਮੈਨੂੰ ਧਾਗੇ ਧੁੱਗੇ, ਕੈਂਚੀਆਂ ਤੇ ਬਟਨ ਬੁਟਨ ਦਿਸੇ ਜੋ ਸਾਡੇ ਹੈ ਨਾ। ਤੇ ਸੋ ਇੱਥੇ ਨਾ ਮੈਨੂੰ ਚੋਪਰ ਵੀ ਮਿਲ ਗਿਆ ਤੇ ਮੈਂ ਕਿਹਾ ਲੈ ਲੈਂਦੀ ਹਾਂ। ਫਿਰ ਮੈਂ ਕਿਹਾ ਹਾਏ, ਸਾਡੀ ਤਾਂ ਲਿਫਟ ਖਰਾਬ ਹੈ, ਫਿਰ ਮੈਂ ਕਿੱਦਾਂ ਚੁੱਕੂੰਗੀ ਇੰਨਾ ਸਮਾਨ, ਤੇ ਨਾਲੇ ਮਹਿੰਗੀ ਥੋੜ੍ਹੀ ਲੱਗਣ ਦੀ ਸੀ। ਸੋ ਆਹ ਮੈਂ ਜੋ ਗੈਸ ਹੁੰਦਾ ਨਾ ਗਰਮ, ਜਿਹੜਾ ਇਲੈਕਟ੍ਰਿਕ ਗੈਸ, ਉਹ ਵੀ ਹੈਗਾ ਆ ਇੱਥੇ। ਸੋ ਮੈਂ ਕਿਹਾ ਕੀ ਕਰਨਾ ਐਵੇਂ ਫਾਲਤੂ ਦੀਆਂ ਚੀਜ਼ਾਂ ਚੱਕੀ ਫਿਰਨੀਆਂ। ਸੋ ਇੱਥੋਂ ਲੈ ਲਿਆ ਮੈਂ ਥੋੜ੍ਹਾ ਕਲੀਨਿੰਗ ਪ੍ਰੋਡਕਟ ਤੇ ਘਰ ਵਾਸਤੇ, ਟੋਇਲਟ ਬਾਥਰੂਮ ਵਾਸਤੇ। ਸੋ ਆਹ ਲੈ ਲਿਆ ਟੋਇਲਟ ਵਾਸਤੇ ਤੇ ਨਾਲੇ ਲਿਆ ਬਾਥਰੂਮ ਵਾਸਤੇ ਵੀ। ਸੋ ਮੈਂ ਕਿਹਾ ਸਪਰੇਅ ਲੈ ਲੈਂਦੀ ਹਾਂ ਕਲੀਨ ਕਰਨ ਵਾਸਤੇ। ਸੋ ਲਓ ਜੀ ਗਾਇਸ, ਇੰਨਾ ਹੀ ਮੈਂ ਲੈਣਾ ਸਮਾਨ, ਜ਼ਿਆਦਾ ਮੇਰੇ ਕੋਲ ਚੱਕਿਆ ਨਹੀਂ ਜਾਣਾ। ਸੋ ਬੱਚਿਆਂ ਨੂੰ ਬ੍ਰੈਡ ਚਾਹੀਦੀ ਸੀ, ਸੋ ਲੈ ਲਈ ਹੈ। ਤੇ ਇੱਥੇ ਨਾ ਯੰਮੀ ਯੰਮੀ ਟੇਸਟੀ ਟੇਸਟੀ ਨਾ ਆਹ ਸਵੀਟ ਲੱਗੀ ਸੀ ਤੇ ਮੈਂ ਕਿਹਾ ਸ਼ੂਗਰ ਫਰੀ ਹੈ ਤੇ ਆਹ ਲੈ ਲੈਂਦੀ ਹਾਂ, ਕਦੀ ਬੱਸ ਟ੍ਰੇਨ 'ਤੇ ਜ਼ਿਆਦਾ ਲੋੜ ਪੈ ਜਾਂਦੀ ਆ। ਸੋ ਲਓ ਜੀ ਗਾਇਸ, ਇੱਥੇ ਪਹੁੰਚਿਆ ਟਿੱਲ 'ਤੇ ਤੇ ਟਿੱਲ 'ਤੇ ਮਸ਼ੀਨ 'ਚ ਪੈਸੇ ਪਾਏ ਸੀ। ਆ ਮੈਨੂੰ ਮਸ਼ੀਨ ਪੈਸੇ ਵਾਪਸ ਦੇਣ ਡਈ ਆ ਜਿਹੜੇ ਬਚੇ ਸੀ। ਸੋ ਫਾਈਨਲੀ ਲੈ ਲਿਆ ਸਾਰਾ ਸਮਾਨ ਤੇ ਚੱਲਦੇ ਹਾਂ ਹੁਣ ਫਟਾਫਟ ਘਰ ਨੂੰ। ਓ ਮਾਈ ਗੋਡ, ਥੋੜ੍ਹੀ ਥੋੜ੍ਹੀ ਨਾ ਰੇਨਿੰਗ ਵੀ ਆ ਗਈ ਤੇ ਮੈਂ ਸ਼ੂ ਕਿਹੜੇ ਪਾ ਕੇ ਆ ਗਈ। ਸੋ ਇੱਥੇ ਪਿਆਰੇ ਜਿਹੇ ਬਰਡ ਤੇ ਪਿਆਰਾ ਜਿਹਾ ਵਿਊ ਦੇਖਿਆ ਤੇ ਹੁਣ ਫਟਾਫਟ ਅਸੀਂ ਪਹੁੰਚਦੇ ਹਾਂ ਘਰ ਨੂੰ। ਓ ਮਾਈ ਗੋਡ, ਸੋ ਗਾਇਸ, ਦੇਖਿਆ, ਮੈਂ ਤੁਹਾਨੂੰ ਕਿਹਾ ਨਾ ਲਿਫਟ ਖਰਾਬ ਆ, out of service. Oh no, ਸਾਰੀਆਂ ਪੌੜੀਆਂ ਚੜ੍ਹ ਚੜ੍ਹ ਕੇ ਉੱਤੇ ਨੂੰ ਜਾਣਾ ਪੈਣਾ, first floor, second floor, oh my God.
ਹੁਣ ਆ ਗਿਆ ਥਰਡ ਤੇ ਹੁਣ ਫਾਈਨਲੀ ਪਹੁੰਚੇ ਫੋਰਥ 'ਤੇ। ਤੇ ਲਓ ਜੀ ਗਾਇਸ, ਪਹੁੰਚੀ ਹਾਂ ਘਰ ਤੇ ਆਮ ਸੋ ਟਾਇਰਡ। ਸੋ ਮੈਂ ਰੱਖੀ ਸਾਰੀ ਸ਼ੋਪਿੰਗ ਸਾਈਡਾਂ ਵਿੱਚ ਤੇ ਕੁਛ ਆਪਣੇ ਆਪਣੇ ਟਿਕਾਣੇ 'ਚ, ਤੇ ਬਾਅਦ 'ਚੋਂ ਬਣਾਈ ਮੈਂ ਟੀ ਆਪਣੇ ਲਈ ਪੰਜਾਬੀ ਸ਼ੱਕਰ ਵਾਲੀ ਫਟਾਫਟ, ਤੇ ਐਡ ਕੀਤਾ ਮਿਲਕ। ਸੋ ਲਓ ਜੀ ਗਾਇਸ, ਮਿਲਕ ਵੀ ਹੋ ਗਿਆ ਐਡ, ਤੇ ਬੱਚੇ ਕਹਿੰਦੇ ਸਾਨੂੰ ਨਾ ਬ੍ਰੈਡਾਂ ਬਣਾ ਕੇ ਦੇ। ਇਹਨਾਂ ਨੇ ਲਈਆਂ ਚੀਜ਼ ਬ੍ਰੈਡ, ਇਹਨੇ ਟੀ ਤੇ ਹਿੱਚ ਆਪਣੇ ਨਾਂ ਵੀ ਲਿਖ ਲਿਆ। ਸੋ ਬੱਚੇ ਨੇ ਖਾ ਲਿਆ ਤੇ ਹੁਣ ਆਈ ਹਾਂ ਕਿਚਨ ਤੇ ਬੈਕ ਤੇ ਮੇਥੀ ਬਣਾਉਣ ਲੱਗੀ ਹਾਂ ਫਟਾਫਟ, ਯਮੀ ਯਮੀ। ਸੋ ਲਓ ਜੀ ਗਾਇਸ, ਇੱਥੇ ਨਾ ਮੇਰੀ ਮੇਥੀ ਬਣ ਕੇ ਹੁੰਦੀ ਪਈ ਆ ਰੈਡੀ ਟੂ ਈਟ। ਸੋ ਇੱਥੇ ਆਟਾ ਵੀ ਗੁੰਨ ਲੈਂਦੇ ਹਾਂ, ਰੈਡੀ ਟੂ ਈਟ ਹਲੇ ਬਾਅਦ ਚੋਂ। ਸੋ ਲਓ ਜੀ ਗਾਇਸ, ਪਹਿਲੇ ਗੁੰਨ ਲੈਂਦੀ ਹਾਂ ਆਟਾ ਤੇ ਮੇਥੀ ਮੈਂ ਕੱਟ ਵੱਢ ਕੇ ਬਣਾ ਦਿੱਤੀ ਆ। ਸੋ ਇੱਥੇ ਆਟਾ ਵੀ ਗੁੰਨਿਆ ਗਿਆ ਤੇ ਆਟੇ ਨੂੰ ਪਾਉਂਦੇ ਹਾਂ ਡੱਬੇ ਵਿੱਚ ਤੇ ਫਿਰ ਰੱਖਦੇ ਹਾਂ ਫਰਿੱਜ ਵਿੱਚ। ਸੋ ਲਓ ਜੀ ਗਾਇਸ, ਰੱਖਦੇ ਹਾਂ ਫਰਿੱਜ ਤੇ, ਤੇ ਜਗ੍ਹਾ ਹੀ ਨਹੀਂ ਸੀ, ਬੜੀ ਮੁਸ਼ਕਲ ਇਹਨੂੰ ਮੈਂ ਐਡ ਐਡਜਸਟ ਕੀਤਾ ਆ ਕਿ ਲਾਈਕ ਇੱਧਰ ਉੱਧਰ ਜਗ੍ਹਾ ਬਣਾ ਕੇ। ਸੋ ਫਰਿੱਜ ਹੋ ਚੁੱਕੀ ਸੀ ਫੁੱਲ, ਮੈਂ ਥੋੜ੍ਹਾ ਥੋੜ੍ਹਾ ਲਿਆ ਲਿਆ ਕੇ ਨਾ ਭਾਰੀ ਛੱਡੀ ਫਰਿੱਜ ਤੇ ਜਗ੍ਹਾ ਨਹੀਂ ਬਚੀ, ਤੇ ਮੈਂ ਦੁੱਧ ਦਾ ਇੱਕ ਕੈਨ ਇੱਥੇ ਰੱਖ ਕੇ ਉਹਨੂੰ ਥੱਲੇ ਪਾਇਆ ਤੇ ਮਸਾਂ ਹੀ ਟਿਕਾਇਆ। ਸੋ ਇੱਥੇ ਯੰਮੀ ਯੰਮੀ ਮੇਥੀ ਬਣੀ ਆ, ਦਾਲ ਬਣੀ ਆ ਤੇ ਆਟਾ ਵੀ ਨਾਲ ਮੈਂ ਹੁਣ ਬਾਹਰ ਕੱਢ ਕੇ ਫਿਰ ਡਿਨਰ ਦੀ ਹੋ ਚੁੱਕੀ ਸੀ ਤਿਆਰੀ। ਕਸ ਟਾਈਮ ਦਾ ਬਿਲਕੁਲ ਪਤਾ ਨਹੀਂ ਲੱਗਦਾ, ਟਾਈਮ ਕਿੱਥੇ ਭੱਜਦਾ ਐਵਰੀ ਡੇ, ਐਵਰੀ ਟਾਈਮ। ਸੋ ਲਓ ਜੀ, ਪਲੇਟਾਂ ਸੱਜ ਕੇ ਹੋ ਗਈਆਂ ਜੀ ਤਿਆਰ ਤੇ ਪਾਤਾ ਘਿਓ, ਤੇ ਹੁਣ ਯੰਮੀ ਯੰਮੀ ਖਾਓ ਡਿਨਰ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਚੈਨਲ ਨੂੰ ਜਿਹੜੇ ਨਵੇਂ ਆ ਤੇ ਪਲੀਜ਼ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਤੇ ਫੈਮਿਲੀ ਫਰੈਂਡ ਨੂੰ ਵੀ ਰੈਕਮੈਂਡ ਕਰ ਦਿਓ, ਤੇ ਤੁਹਾਡੇ ਲਈ ਨਾ ਨਵੇਂ ਨਵੇਂ ਤੇ ਪਿਆਰੇ ਪਿਆਰੇ ਵਲੋਗ ਲੈ ਕੇ ਆਂਦੀ ਰਹੂੰਗੀ। ਤੇ ਬਾਹਰ ਦਾ ਵਿਊ ਦੇਖੋ ਪਿਆਰਾ ਜਿਹਾ ਬਿਊਟੀਫੁਲ। ਰਾਤ ਦਾ ਟਾਈਮ ਹੋ ਚੁੱਕਾ ਤੇ ਬੱਚੇ ਵੜ ਚੁੱਕੇ ਆ ਬੈੱਡਾਂ ਤੇ, ਤੇ ਹੁਣ ਇਹਨਾਂ ਨੇ ਵੀ ਅਗਲੇ ਨੈਕਸਟ ਵੀਕ ਨੇ ਸਕੂਲ ਓਪਨ ਹੋ ਜਾਣੇ, ਫਿਰ ਸਕੂਲ ਜਾਣਾ, ਇਸ ਕਰਕੇ। So bye bye guys, look after yourself, thanks for watching, please like, share and subscribe.